ਬੱਚਾ ਤਾਂ ਬਹੁਤ ਚੰਗਾ ਹੈ।
ਲੈ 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 ਲੈ।
ਰਾਜੂ।
ਪਿੱਛੋਂ ਪਿੱਛੋਂ ਕਰਦਾ ਹੈ।
ਵਜਨ ਨਹੀਂ ਥੱਲਣਾ ਹਾਂ।
ਉਹ ਪਹਿਲੇ ਤੋਂ ਉਹ ਠੀਕ।
ਹਾਂ, ਬਾਕੀ ਕੋਈ ਜੇ ਪੈਸੇ ਲਾ ਇਹਨੂੰ ਕੀ ਕਹਿੰਦਾ ਬਾਅਦ ਚ ਦੰਦ ਵੇਖ।
ਜਵਾਨ ਸਹੀ ਹੈ। ਨਾ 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 ਨਾ, ਕਿੱਥੇ ਕਹਾਣੀ।
ਕੋਈ ਗੱਲ ਨੀ, ਉਹ ਅਗਲੇ ਦੀ ਆਪਾਂ ਆਪਣੀ ਆਪਦੀ ਚੀਜ਼ ਆਪਣੀ ਆਪਣੀ।
ਹਾਂ, ਉਹ ਲੱਕ ਬੱਕਰਾ ਤੇਰਾ ਵੇਚ।
ਲੱਕ ਤੋਂ ਬਾਹਰ।
ਨਹੀਂ ਵੇਚਦਾ, ਨਹੀਂ ਬਾਹਰ ਨਹੀਂ ਵਿਕਦਾ, ਫਿਰ ਤਾਂ 2 ਮਿੰਟ ਚ ਹੀ ਦੇ ਦੇਣਾ। ਬੱਕਰੇ ਬਹੁਤ ਆਏ ਨੇ, ਕੋਈ ਝੰਗਦਾ ਨਹੀਂ। ਇਹੀ ਵਪਾਰੀ ਆ, ਇਹਨੇ ਬਰੀਡ ਵਾਸਤੇ ਲੈਣਾ ਵੀ ਚੱਲ ਡੱਬਾ ਛੱਡ ਲਾਂਗੇ ਬੱਕਰੀਆਂ ਦੇ। ਤਾਂ ਮੈਂ ਕਿਹਾ ਉਹਨੂੰ ਵੀ ਲੈ ਲੈ, ਚੰਗਾ ਹੈ।
ਨਹੀਂ, ਆ ਦੇਖੋ, ਦੇਖਣਾ ਇਹਦਾ ਬੱਚਾ ਤਾਂ ਇਹ ਇਹੋ ਜਿਹਾ ਗੱਲ ਨਹੀਂ ਹੈ।
ਉਹ ਛੱਡ, ਮੈਂ ਵੀ ਬੱਕਰੇ ਦੇਖਣੇ ਨੇ, ਮੈਂ ਤਾਂ ਕੰਮ ਹੁਣ ਕਰਦਾ ਨਾ ਤੇਰਾ।
ਹਾਂ ਹਾਂ, ਬੋਲ।
ਕੱਚੀਆਂ ਗੱਲਾਂ ਦਾ ਨਹੀਂ ਲਾਇਆ ਇਹਨਾਂ ਨੇ, ਇਹਨੇ ਨਹੀਂ ਲਾਇਆ।
ਗਿਆ ਯਾਰ, ਲੈ ਯਾਰ, ਉਹੀ ਗੱਲ। ਹੋਰ ਕੀ, ਇੱਥੋਂ ਕਿਸੇ ਨੇ ਲਾਇਆ ਫੋਨ ਹੈਗਾ ਮੇਰੇ ਕੋਲ, ਨੰਬਰ ਆਇਆ ਹੁਣੇ ਫੋਨ ਆ ਗਿਆ।
ਲਈਏ ਫਿਰ ਇਹਨੂੰ। ਕੋਈ ਜਾਣਦਾ ਵੀ ਨਹੀਂ ਇਹਨੂੰ, ਇਹਨੂੰ ਜਾਣਦਾ ਵੀ ਨਹੀਂ ਮੇਥੋਂ ਬਿਨਾ ਕੋਈ ਮਰੀ ਨੇ ਯਾਰ।
ਫੋਨ ਲਾ ਲੈ ਯਾਰ, ਘੰਟੀ ਮਾਰਨਾ
ਉਹ ਛੱਡ,
ਹਾਂ।
ਘੰਟੀ ਕਰ ਲਾ ਲੈ।
ਤੁਸੀਂ ਆਪਦਾ ਕੰਮ ਚਲਾਓ। ਇਹਦਾ ਨੰਬਰ ਆਤੀ ਬੰਦੇ ਦਾ ਨੰਬਰ ਹੀ ਨੀ ਦਿੰਦੇ ਇਹਦਾ ਛੇਤੀ ਅਸੀਂ ਕਿਸੇ ਨੂੰ।
ਆਹੋ, ਆ ਦੇਖਾ, ਹੁਣ ਆਇਆ ਸੀ ਫੋਨ।
ਓਏ ਆ ਜਾ ਬਈ, ਆ ਜਾ, ਲਾ ਓਏ ਵੀਡੀਓ ਲਾ, ਸਿਟੀ ਮਾਰ ਲਾ, ਆ ਜਾ। ਤੈਂ ਬੱਕਰੀ ਵੇਚਣ ਵਾਲੀ ਗੱਲ ਕਰ। ਦੇਖੀ, ਕੋਈ ਨਹੀਂ ਬੇਟੀ, ਕੋਈ ਨਹੀਂ ਬੇਟੇ, ਬੱਕਰਾ ਵੇਚਣ ਵਾਲੀ ਗੱਲ ਕਰ।
ਹਾਂ ਹਾਂ ਹਾਂ, ਬੋਲ ਬੋਲ।
ਛੱਡ ਉਹਨੂੰ, ਕੱਟ।
ਹੂੰ।
ਕੈ ਰੁਪਈਆਂ ਦਾ ਦੇਣੇ?
ਤੂੰ ਦੱਸਣਾ ਰਾਜੂ, ਮੈਂ ਤਾਂ ਤੈਨੂੰ ਜੇ ਮੇਰੇ ਰਾਹ ਪੈਂਦਾ ਹੋਇਆ ਮੈਂ ਤੈਨੂੰ ਗੱਲ ਦੱਸ।
70 ਕੋਈ 5-4 ਹਜ਼ਾਰ ਨੂੰ ਪੁੱਛ ਲੈਣਾ ਜੀ ਬਾਬੇ ਹੋਰ ਕਿੱਥੇ ਤੱਕ ਕਿੱਥੇ ਮੇਰੇ ਇੱਕੋ ਹੀ ਪੱਕੀ ਗੱਲ ਚ ਕੰਨ ਚ ਦੱਸ ਦੇ।
ਨਹੀਂ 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 ਨਹੀਂ, ਫੇਰ ਫੇਰ ਨਹੀਂ, ਫੇਰ ਨਹੀਂ ਆਪਣਾ, ਨਹੀਂ ਨਹੀਂ, ਨੇੜੇ ਨਹੀਂ।
ਕੱਢ ਉਰੇ ਬੱਕਰੇ ਨੂੰ ਖੜਾ। ਆ ਜਾ, ਲਿਆ ਉਰੇ ਖੋਲ ਕੇ, ਉਰੇ ਤਾਂ ਆ ਜਾ, ਲੋਕਾਂ ਨੂੰ ਤਾਂ ਸੁਣੇ ਕੁਛ। ਇਹ ਬੱਕਰਾ ਬਣੂ ਤੈਨੂੰ 80 90 ਦੇ ਲਵੇ, ਬੱਕਰਾ ਹੀ ਚੰਗਾ।
ਪੈਰਾਂ ਦਾ ਬਹੁਤ ਮਾੜਾ ਹੈ।
ਪੈਰਾਂ ਨੂੰ ਕਿਤੇ ਨਹੀਂ, ਕੁਛ ਨਹੀਂ ਹੋਇਆ ਇਹਨੂੰ।
ਬਾਈ, ਇਹ ਕੁਛ ਨਹੀਂ।
ਨਹੀਂ ਯਾਰ, ਉਹ ਗੱਲ ਨਹੀਂ ਹੈਗੀ, ਉਹ ਤਾਂ ਮੈਂ ਜਾਣ ਕੇ ਉਹਨੂੰ ਮਾਰੀ ਤੀ ਬਸ ਧਾਰ।
ਰੇਤ ਦਾ ਯਾਰ। ਨਹੀਂ ਨਹੀਂ, ਮੈਂ ਤੁਹਾਨੂੰ ਦੋ
ਓਏ ਬਾਬੇ, ਸੀਟੀ ਮਾਰ ਕੇ ਜਵਾਕ ਨੂੰ ਪਰੇ ਕਰ।
ਬੱਕਰੀਆਂ ਵਾਲੇ ਭਰਾਵਾਂ ਵਾਸਤੇ ਸੌਂਕ ਰੱਖਦੇ ਆ ਜੀ ਬੱਕਰੀਆਂ ਦਾ, ਤਾਂ ਕਰਕੇ ਇੱਥੇ ਆਪਾਂ ਦਵਾਈ ਲਿਆਂਦੀ ਹੈ
ਹਾਂ ਹਾਂ, ਹੁਣ ਦੇ ਦਿਆਂ ਲੋਕਾਂ ਨੂੰ ਵੀ ਸੁਣੇ।
ਬੋਲ।
ਪਿੰਡ ਆਪਣਾ ਕਾਲੇਕੇ ਹੈ, ਨੰਬਰ ਹੈ
ਕੋਈ ਨਹੀਂ, ਇਹਨੂੰ ਹਟ ਜਾਂਦੇ, ਚੁੱਪ ਹਟ ਜਾਂਦੇ ਬਸ।
ਜੈਕਟ ਪਾ ਕੇ ਗਿਆ।
94648।
ਕੋਈ ਨਹੀਂ, ਛੱਡ ਇਹਨੂੰ। ਸਤਿ ਸ੍ਰੀ ਅਕਾਲ ਭਾਈ। ਗੱਲ ਸੁਣ ਲੈ ਮੇਰੀ, ਆ ਸਭਾ ਨੂੰ ਵੀ ਸੁਣੇ ਵੀ ਪਤਾ ਨਹੀਂ ਕੀ ਕਰਦੇ ਨੇ ਇਹਨੂੰ, ਸੁਣਨਾ ਦਾ ਚਾਹੀਦਾ ਵੀ ਆਹ ਕੁਛ ਬਣਿਆ ਉੱਥੇ।
ਹਾਂਜੀ।
ਸਾਰੀਆਂ ਗੱਲਾਂ ਛੱਡ, ਲੈ ਬੱਕਰਾ ਤੇਰਾ ਵੇਚਤਾ ਪੂਰਾ ਹੀ 70,000 ਦਾ, ਕੱਚਾ ਮੁੱਲ ਨਹੀਂ ਮੈਂ ਲਾਉਂਦਾ।
ਹਾਂ, ਬੋਲ। ਨਹੀਂ ਰਾਜੂ, ਨਹੀਂ ਰਾਜੂ, ਐਸਾ
70,000 ਦਾ।
ਨਹੀਂ।
ਸਿੰਗ 'ਚ ਵੀ ਨੁਕਸ ਹੈ, ਸਾਰਾ ਕੁਝ ਨੁਕਸ ਹੈ।
ਉਹ ਸਿੰਘ ਤਾਂ ਇਹਦਾ ਉਹ ਤਾਂ ਹੁਣ
ਰੁਪਇਆ ਲਾਤਾ ਬੱਕਰੇ ਦੇ ਉੱਤੇ।
ਤੇਰਾ ਬੱਕਰਾ ਵੇਚ ਦੇਣਾ ਮੈਂ।
ਹੈ ਰਾਜੂ ਤੇਰੇ ਸਾਹਮਣੇ ਆ। ਉਹ ਤਾਂ ਤੇਰੇ
ਹਾਂ, ਕਹਿ ਕੇ ਖਾਣਾ ਤੇਥੋਂ, ਚੋਰੀ ਨਹੀਂ ਕਰਨੀ।
ਹੁਣ ਮਾੜਾ ਮਾੜਾ ਪਿੱਛੇ ਨੂੰ ਬਾਈ ਯਾਰ।
ਹੋ।
ਨਹੀਂ
ਨਾ ਥੱਲੇ ਹੈ।
ਇੱਕ ਹੀ 90,000 ਦੇ ਕੋਈ ਮਾਰ।
ਲੈ ਬੱਕਰਾ ਤੇਰਾ ਮੈਂ ਹੁਣ ਵੇਚ ਦੇਣਾ।
ਨਹੀਂ, ਹੁਣ ਆਏ ਨਹੀਂ, ਤੈਨੂੰ ਕੱਚੀ ਗੱਲ ਨਾ ਕਹੀ ਰਾਜੂ।
ਓਏ ਕੱਚੀ ਨਹੀਂ ਕਰਦਾ ਯਾਰ, ਕਰਦਾ ਪੱਕੀ।
ਪਹਿਲਾਂ ਤੈਨੂੰ ਰੋਕਿਆ, ਪਰ ਜ਼ਿਆਦਾ ਪੱਕੀ ਕੱਚੀ ਤੇ ਨਾ ਲੈ ਜਾਂਦਾ ਰਹੀ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਉਹ ਤੂੰ ਦੇਖ ਬੋਲ ਦੇ ਬੋਲ।
75,000 ਦਾ।
ਨਹੀਂ ਰਾਜੂ, ਮੈਂ ਕੱਚੀਆਂ ਗੱਲਾਂ ਉਹ ਜਵਾਕਾਂ ਵਾਲੀਆਂ ਚ ਪੈ ਗਿਆ ਹੁਣ ਤੂੰ।
ਫੇਰ ਭੁੱਲ ਗਿਆ
ਮੈਂ ਉਹ ਜੀ ਗੱਲ ਹੀ ਨਹੀਂ ਆਖੀ ਯਾਰ ਮੈਂ ਤੈਨੂੰ।
ਖੜ ਜਾ।
ਬੋਲ।
ਬਸ ਹੁਣ ਇੱਕ ਸੱਟ ਜੇ ਸਾਹਮਣੇ ਦਾ ਮੌਕਾ ਸਮਝੂ ਨਹੀਂ ਨਾ ਸੀ ਇੰਨਾ ਮੈਂ ਹੋਰ ਖੜੇ ਨੇ ਬੱਕਰੇ ਏਦੂ ਬੜੇ ਬੜੇ।
ਕੋਈ ਨਾ, ਚੱਲ ਕੋਈ ਨਾ।
ਹਾਂ, ਇਹ ਕਹਿੰਦੇ ਨੇ ਰਾਜੂ ਬੱਕਰਾ ਵੇਚ ਦੇ, ਰੱਜ ਵੀ ਰੋਟੀ ਲੈ ਜੀ, 5-5 ਹਜ਼ਾਰ ਵੀ ਕਹਿੰਦੇ ਨੇ ਲੈ ਜੀ, ਪਰ ਤੂੰ ਮੇਰਾ ਬੰਦਾ ਵਧੀਆ ਗਰੀਬ ਆਦਮੀ ਹੈ ਤੂੰ।
ਐਵੇਂ ਗਰੀਬ ਬੰਦੇ ਆਪਾਂ ਇਹ ਗੱਲ ਹੀ ਨਹੀਂ ਹੈ।
ਹਾਂ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਠੀਕ ਹੋ? ਆ ਜਾ, ਆ ਜਾ, ਆ ਜਾ।
ਵੇਚਣ ਦੀ ਗੱਲ ਕਰ।
ਗੱਲ ਕਰਤੀ 80,000 ਦਾ। ਨਾ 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 ਨਾ, ਰੱਖ ਲੈ, ਨਹੀਂ ਮੈਂ ਤੇਰੀ ਮਰਜ਼ੀ ਹੈ।
ਲਓ ਬਈ, ਰਾਜੂ ਨੇ 80,000 ਰੁਪਏ ਲਾਤਾ।
ਨਾ ਨਾ ਨਾ, ਓਏ ਓਏ ਮੰਨ ਲੈ, ਓਏ ਮੰਨ ਲੈ, ਮੰਨ ਲੈ, ਪਿੱਛੇ ਹਟ।
ਰਾਜੂ, ਉਹ ਗੱਲ ਆ। ਉਹ
ਹੋ ਗਿਆ 80 ਦਾ, 80 ਦਾ, 80 ਦਾ।
ਲੋੜ ਕਾਹਨੂੰ ਸਿੱਟੀ ਜਾਂਦਾ ਥੱਲੇ।
ਨਾ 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 ਨਾ
ਐਨੂੰ ਇੱਕ ਹੀ ਗੱਲ, ਕੀ ਮੰਗਣ ਨੂੰ ਜਿਹੜਾ ਮਰਜ਼ੀ ਮੰਗੀ ਚੱਲ।
ਨਾ, ਓ ਭਾਈ ਤੂੰ ਨਾ ਬੋਲ, ਲੈ, ਤੂੰ ਨਾ ਬੋਲ ਨਾ।
ਲਓ ਬਈ, ਜਵਾਕ ਕਹਿੰਦਾ।
ਇੱਕ 60 ਦਾ ਬੱਕਰਾ 85,000 ਦਾ ਲਿਆ ਬਾਈ, ਤੂੰ ਘੱਟ ਨਹੀਂ ਮੰਗਦਾ ਬੱਕਰਾ ਤੈਨੂੰ ਕਮਾ।
ਮੈਂ ਕਿਹਾ ਜਮੀ ਨਹੀਂ ਨਾ
ਹਾਂ,
ਛੱਡ ਦੇ ਯਾਰ, ਛੱਡ ਦੇ ਯਾਰ।
ਛੱਡ ਦਿਆਂ। ਓਏ ਖੜ ਜਾ, ਛੱਡਣਾ ਨਹੀਂ,
ਛੱਡਦੇ ਨਹੀਂ।
ਛੱਡਦਾ ਨਹੀਂ,
ਗੱਲ ਹੀ ਨਹੀਂ ਕਰੀ ਚਲੋ ਰਾਜੂ।
ਮੇਰੇ ਵਾਲੇ ਉੱਤੇ ਪਾਉਂ ਮੈਂ, ਛੱਡਦਾ ਨਹੀਂ। ਲੈ ਇਹ ਲੈ, ਦੋ ਉੱਤੇ ਹੋ ਗਿਆ, ਬਾਹਰ ਨਿਬੜ ਗਿਆ।
ਉਹ ਲੱਗ ਉਹ ਤੇ ਯਾਰ ਫੇਰ ਉਹੀ।
ਫੜਾ ਦੇ, ਛੱਡ ਦੇ, ਛੱਡ ਦੇ ਯਾਰ, ਫੜ ਓਏ, ਓ, ਲੈ ਫੜ, ਓ ਫੜ ਯਾਰ, ਇਹ ਲੈ ਫੜ, ਤੈਨੂੰ ਵਾਧਾ ਕਰੇ।
ਲਓ ਬਈ,
ਰਾਜੂ ਕਿੰਨੇ ਦਾ ਕਰਾਤਾ? 80 ਤੇ 2000 ਦਾ।
82,000 ਦਾ ਹੋ ਗਿਆ ਬਈ ਬੱਕਰਾ, ਦੇਖ ਸਕਦੇ ਹੋ।
ਠੀਕ ਹੈ, ਓਕੇ ਦਾ ਸੌਦਾ, ਵੈਰੀ ਗੁੱਡ, ਓਕੇ ਦਾ ਸੌਦਾ। ਸਰਪੰਚ ਸਾਹਿਬ, 80 ਤੇ 2000 ਦਾ, 82,000 ਦਾ
ਲਓ ਬਈ, ਬੱਕਰਾ ਹੋ ਗਿਆ।
ਚੱਕ। ਖੁਸ਼ ਹੈ? ਹਾਂ, ਇਹਦਾ ਵੀ ਕਰ ਓਏ। ਓਏ ਆ ਵੀ ਲਿਆ ਖੋਲ ਕੇ, ਲਿਆ ਖੋਲ ਕੇ ਬੰਨ ਦੇ ਲਾ ਇਹਨੂੰ, ਬੰਨ ਦੇ, ਸਾਡਾ ਹੋ ਗਿਆ ਯਾਰ।
ਆ ਜਾ ਆ ਜਾ ਆ ਜਾ, ਲੈ। ਕੋਈ ਨਾ।
ਲਿਆ ਖੋਲ ਕੇ ਓਏ, ਆ ਲਿਆ ਬੱਕਰਾ ਖੋਲ ਕੇ ਬਈ, ਲੈ ਇੱਧਰ ਪਿੱਛੇ ਹਟਾ ਇਹਨੂੰ।
ਅੰਕਲ ਮਾੜਾ ਜਿਹਾ ਪਿੱਛੇ ਨੂੰ ਹਟ ਜਾਓ।
ਆ ਪਿੱਛੇ ਨਾਲ ਬਣਾ।
ਪੁਆਇੰਟ ਪੰਜ ਤੋਂ ਸਾਰੇ ਰੰਗ ਉੱਡ ਜਾਂਦੇ ਆ।
ਮਰਿਆ ਤੋਰੀ ਬਈ, ਓ ਤੋਰ ਕੇ ਡਾਕਟਰ ਪਰੇ ਹੋਣ ਜਾ, ਤੋਰੀ ਪਿੱਛੇ ਹੋ ਜਾ, ਸਾਨੂੰ ਇਹਦੀ ਪੈਰ ਚੈੱਕ ਕਰਨ ਦੇ।
ਸਾਰੇ ਲਾ ਲਾ ਉਹਨਾਂ ਨੂੰ।
ਰੱਖ ਕੇ ਦੇਖੀ ਪੈਂਦੇ, ਤੂੰ ਖੜਦਾ ਕਰ।
ਸਿੱਧਾ ਐਨ ਪੂਰਾ।
ਜਾਣ ਦੇ ਥੋੜਾ ਅੱਗੇ ਜਾਣ। ਉੱਤੇ ਜਾ ਕੇ ਟੇਬਲ ਤੇ।
ਲਿਆ ਡਾਕਟਰ ਬੈਗ ਪਰੇ ਹੋ ਜਾਵੇ, ਖੁੱਲਾ ਕਰਕੇ ਤੋਰ ਉੱਥੇ ਤੱਕ ਪੂਰਾ।
ਤੁਲੇ
ਲਓ ਬਈ, ਬੱਕਰਾ ਦੇਖ ਸਕਦੇ ਹੋ ਮਿੱਤਰੋ।
ਤੁਹਾਡੇ ਫੋਨ ਦੋਨਾਂ ਦੇ ਵਿੱਚ ਆਈ ਜਾਂਦੇ ਆ।
ਸਹੀ ਹੈ, ਸਹੀ ਹੈ, ਸਹੀ ਹੈ, ਮੋੜ ਦਾ ਬਾਂਡੇ ਲਾ।
ਤੁਸੀਂ ਥੋੜਾ ਅੱਗੇ ਹੋ ਜਾਓ, ਮੈਂ ਤਾਂ ਮੇਰੇ ਮਗਰ ਤਾਂ ਖੁਰਲੀ ਆ, ਮੈਂ ਹੁਣ ਮੈਂ ਖੁਰਲੀ ਤੇ ਨਹੀਂ ਬੰਦ ਕਰ ਸਕਦਾ।
ਇੱਧਰ ਕਰ। ਹਾਂ ਜੀ, ਕੈ ਰੁਪਈਆਂ ਦਾ ਬਾਈ?
ਇਹਦਾ ਮੁੱਲ 4 ਲੱਖ ਰੁਪਏ।
ਹੋਇਆ ਹੋ ਜਾਵੇ ਮੂਰੇ।
ਇਹ ਕੇਸ ਕਾਲੜਾ ਕਰਾਉਣਾ
ਓਏ ਇੱਥੇ ਬਾਈ, ਉਰੇ ਆ ਜਾ।
ਇੱਧਰ ਹੋ ਜਾ।
ਕਿਉਂ ਡਾਕਟਰ ਆ ਗਿਆ?
ਇਹ ਕੇਸ ਮਰ ਗਿਆ।
ਬਾਈ ਇੱਥੇ ਜੇ ਹੋ ਜਾ। ਕਰੀ ਮਗਰ ਮੋੜ।
ਇਹ ਮਰ ਗਿਆ।
ਇਹ ਮੈਂ ਕਿਹਾ ਆਪਾਂ ਨੂੰ ਤਾਂ ਆਹੀ ਬੱਕਰਾ ਬਹੁਤ ਹੈ।
ਇਹ ਵਾਰ ਕਰੂ ਆਪਾਂ ਨੂੰ, ਇਹ ਬਰੀ ਹੋ ਗਿਆ।
ਹਾਂ, ਬੜੀ ਹੋ ਗਿਆ।
ਲਿਆਓ ਜੀ, ਪੇਮੈਂਟ ਦਿਓ।
ਆਪੇ ਮੁੜ ਗੱਡੀ ਭੇਜ ਦੇ।
ਲੈ ਲਿਆ, ਕੱਢ ਲਿਆ। ਉਰੀ ਖੜਾ, ਮੈਂ ਪੇਮੈਂਟ ਕਰਾ ਕੇ ਹੀ ਜਾਊਂ। ਕਿਉਂ ਵੀ।